ਉੱਥੇ ਜੀ ਆਈ ਨਹੀਂ ਹਜੇ, ਉੱਥੇ ਹੀ ਜਵਾਕ ਇਹਦੇ।
ਜਵਾਕ ਹੋਇਆ ਜੀ?
ਹਾਂ।
ਜਵਾਕ ਲਿਆ।
ਉਹ ਪੈਸੇ ਮੰਗਦੇ ਆ।
ਕਿੰਨੇ?
ਉਹਨਾਂ ਦੇ ਰਹੇ ਕਿਸੇ ਪਰ।
ਕਿੰਨੇ ਪੈਸੇ ਮੰਗਦੇ ਆ?
ਤੂੰ ਮਾੜੇ ਗੱਲ ਕਰ ਲੈ।
ਮੈਂ ਤੈਨੂੰ ਦੱਸਿਆ ਦਸ ਰੁਪਏ।
ਇੰਨੇ ਮੰਗਦੇ। ਨਹੀਂ, ਇੰਨੇ ਮੰਗਦੇ ਸੀ। ਨਹੀਂ, ਜਵਾਕ ਵੀ ਹੋਏ ਨਾਲ।
ਪਤਾ ਵੀ ਲੱਗੇ ਕਿੰਨੇ ਮੰਗਦੇ ਆ।
ਵੀ ਤੇਰੇ ਨਾਲ ਗੱਲ ਕਰ।
ਉੱਠ ਗਈ ਤਾਂ ਉੱਠ ਗਈ, ਪੈ ਜਾ ਕਰਾਂ ਉਹਨਾਂ।
ਮੈਂ ਤਾਂ ਨੀਂਦ ਨਹੀਂ ਆਉਂਦੀ, ਪੈਣ ਨਹੀਂ ਦਿੰਦੇ ਮੈਨੂੰ।
ਕਿਉਂ?
ਕੌਣ ਨੀ ਪੈਣ?
ਮੈਂ ਤਾਂ ਫਿਰ ਸੌਣ ਨਹੀਂ, ਜਵਾਕ ਵੀ ਲੈ ਕੇ ਨਾਲ।
ਤੇ ਨੀਂਦ ਨਹੀਂ ਆਉਂਦੀ ਉਹਦੇ ਬਿਨਾਂ?
ਪਰਸੋਂ ਦੀ ਗਈ ਵੀ ਇਹਦੇ ਨਾਲ, ਬੌਡੀ ਛੱਡੀ ਵੀ ਉੱਥੇ ਗੁਰਮੀਤ ਕੋਲ ਗੱਡੀ ਵੀ ਨਾਲੇ। ਦੱਸਾਂ ਸੀ ਇਹ ਮੈਨੂੰ ਕਿਹਾ ਸੀ ਭੋਲੇ ਸਾਹ ਕੇ ਆਇਆ ਸੀ, ਭੋਲੇ ਬਾਡਣਾ ਨੇ। ਮੈਂ ਸੀਗਾ, ਮੈਂ ਚਾਰ ਮਿੰਟ ਮੈਂ ਕਿਹਾ ਮੈਂ- ਮੈਂ ਚੱਲਦਾ ਕੰਮ ਤੇ, ਉਹ ਉਹਦੀ ਨਿਕਲ ਗਈ ਬਹੂ ਦੀ ਗਈ।
ਨਹੀਂ ਨਹੀਂ, ਤੂੰ ਨਵਾਂ ਰਿਸ਼ਤਾ।
ਕੰਮ ਤੇ ਗਏ ਤੇ ਮਗਰੋਂ ਉੱਠ ਗਈ।
ਮੈਂ ਮੈਂ ਭੋਲੇ ਕੇ ਲੱਗੇ ਹੁਣ, ਮੈਂ ਕੰਮ ਤੇ ਗਿਆ ਸੀ, ਮੈਂ ਹੁਣੀ ਮੈਂ ਆਇਆ ਵਾਂ, ਮੈਂ ਤੁਰਿਆ, ਮੈਂ ਕਿਹਾ ਜਾ, ਮੈਂ ਕਿਹਾ ਜਾ ਆਇਆ, ਮੈਂ ਕਿਹਾ ਕੰਮ ਮੈਂ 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 ਕਿਹਾ ਸੌਰੀ ਆਇਆ ਉੱਥੇ ਬੌਡੀ ਉੱਥੇ ਵੀ ਟੈਂਪੂ ਜਾਂਦੇ ਆ।
ਪੱਪੂ ਨੂੰ ਕਹਿੰਦੇ ਨਵਾਂ ਸਾਥ ਕਰਾ ਦੂ।
ਚੱਲ ਕੋਈ ਨਾ, ਬਹੂ ਤਾਂ ਕੋਈ ਨਾ ਮਿਲ ਜੂਗੀ। ਬਹੂ ਤਾਂ ਘਰੇ ਹੀ ਹੈ, ਘਰੇ ਹੀ ਹੈ, ਗੁਰਮੀਤੇ ਕੇ ਹੈ।
ਲਕੋ ਲਈ।
ਹਾਂ।
ਉਹ ਨਹੀਂ ਕਹਿੰਦੀ ਮੈਂ ਆਉਣਾ ਗਾ।
ਇਹ ਯਾਰ ਰਾਜੀਨਾਮਾ ਕਰ ਲੋ, ਕਹਿੰਦੇ ਮੈਂ ਕਹਿੰਦੀ
ਵੀ ਮੈਂ ਆਉਣਾ ਨਹੀਂ ਤੇਰੇ।
ਆਉਣਾ ਕਿ ਨਹੀਂ ਮੈਂ।
ਆ ਕੇ ਤੂੰ ਉਹ ਆ ਕੇ ਰਾਜੀ ਆ?
ਹੂੰ। ਫੋਨ ਪੈਸੇ ਕਰ, ਫੋਨ ਲਾ ਕੇ ਮਾੜਾ ਜਿਵੇਂ ਤੇਰੇ ਨਾਲ ਗੱਲ ਕਰ ਲਾ ਮਾੜੀ।
ਲਾ ਲਾ ਲਾਂਗੇ। ਕੋਈ।